ਇਹਦਾ ਵੀ ਕੁਲਵਿੰਦਰ ਹੈ ਨਾ, ਇਹ ਵੀ 14 ਚ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ, ਪੂਰੀ ਸੰਭੀ ਪਲੀ ਬੱਚੀ ਆ।
ਠੀਕ ਹੈ, ਹਾਂ ਪੂਰੀ ਸਮਝ। ਇਹਦੀ ਤਾਂ ਝੋਲੀ ਵੀ ਕਰਮ ਵਾਲੀ ਦੀ ਗੱਭਣਾਂ ਵਾਲੀ ਹੈ, ਹੈਨਾ?
ਹਾਂਜੀ ਹਾਂਜੀ।
ਗੱਭਣਾਂ ਦਾ ਭੁਲੇਖਾ ਪਾਉਂਦੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਆ ਗਿਆ ਘੋਲੀਆ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਨਿਹਾਲ ਸਿੰਘ ਵਾਲਾ। ਬਾਈ ਕੁਲਵਿੰਦਰ ਦੇ ਫਾਰਮ ਤੇ ਪਹੁੰਚੇ ਆ ਤੇ ਵੱਛੀਆਂ ਦਾ ਕੰਮ ਆ ਵੀਰ ਦਾ, ਵਪਾਰ ਦਾ, ਤੇ ਅਣਗਿਣਤ ਆਪਾਂ ਇਸ ਘਰੋਂ ਵੀਰ ਦੇ ਘਰੋਂ ਵੀਡੀਓ ਪਾ ਦੀਆਂ ਤੇ ਬਹੁਤ ਵਧੀਆ ਸਾਫ ਸੁਥਰਾ ਕੰਮ ਕਰਦਾ ਤੇ ਚੰਗੇ ਨਗ ਆਉਂਦੇ ਆ, ਨਗੀਨੇ ਪੀਸ ਹੀ ਆਉਂਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਬਹੁਤ ਟੌਪ ਦੀਆਂ ਵੱਛੀਆਂ ਵਿਖਾਵਾਂਗੇ। ਜਿਹੜੇ ਭਰਾ ਮੰਨ ਕੇ ਚੱਲੋ ਵੀ ਨਵਾਂ ਕੰਮ ਕਰਨਾ ਚਾਹੁੰਦੇ ਆ ਜਾਂ ਕਿਸੇ ਵੀਰ ਨੇ ਨਵੇਂ ਨੇ ਕੋਈ 2-4 ਵੱਛੀਆਂ ਲੈਣੀਆਂ, ਤੇ ਕੁਲਵਿੰਦਰ ਦਾ ਨੰਬਰ ਹੈ ਜਿਹੜਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ ਤੇ ਗੱਲਬਾਤ ਤੁਸੀਂ ਕਰ ਸਕਦੇ ਆ। ਇੱਕ ਨਗ ਦੀ ਲੋੜ ਇੱਕ ਲੈ ਲਓ, ਦੋ ਦੀ ਲੋੜ ਆ ਦੋ ਲੈ ਲਓ, ਤੇ ਪੂਰੀ ਗਿਣਤੀ ਜੇ 10-12 ਨਗ ਘੱਟੋ ਘੱਟ ਹਰ ਟਾਈਮ ਬਾਈ ਦੇ ਘਰੇ ਫਾਰਮ ਤੇ ਹੁੰਦੇ ਆ ਤੇ ਜਿਹੜਾ ਮਰਜ਼ੀ ਭਰਾ ਤਸੱਲੀ ਕਰਕੇ ਆਪਦੀ ਖਰੀਦ ਸਕਦਾ। ਤੇ ਅੱਜ ਦੀ ਵੀਡੀਓ ਹੁਣ ਆਪਾਂ ਕਰਦੇ ਹਾਂ ਸ਼ੁਰੂ ਤੇ ਕੁਲਵਿੰਦਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਸਾਰੀ ਡਿਟੇਲ ਵੱਛੀਆਂ ਪ੍ਰਤੀ ਲਵਾਂਗੇ ਤੇ ਜਿਹੜਾ ਮੁੱਲ ਹੋਊਗਾ ਉਹ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਘੱਟੋ ਘੱਟ ਜਾਇਜ਼ ਮੁੱਲ ਆਪਾਂ ਬਿਲਕੁਲ ਵਾਜਬ ਰੇਟ ਵੀਰ ਤੋਂ ਕਰਾਵਾਂਗੇ ਤੇ ਆਲ ਪੰਜਾਬ ਦੀ ਬਾਈ ਕਹਿੰਦਾ ਵੀ ਪਹੁੰਚ ਫ੍ਰੀ ਹੈ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਸੱਜਣੋਂ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 89197 ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਟੌਪ ਦੀਆਂ ਵੱਛੀਆਂ, ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਕੁਲਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਤੇ ਕੁਲਵਿੰਦਰ ਆਪਣਾ ਐਡਰੈਸ ਬਾਈ ਕਨਫਰਮ ਕਰ ਦੇ।
ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ, ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553 ਜੀ।
ਠੀਕ ਹੈ ਜੀ। ਤੇ ਕੁਲਵਿੰਦਰ ਫਿਰ ਅੱਜ ਆਪਣੇ ਕੋਲ ਕਿੰਨੇ ਨਗ ਆ?
10 ਨਗ ਆ ਜੀ ਆਪਣੇ ਕੋਲੇ ਫੁੱਲ।
ਠੀਕ ਹੈ, 10 ਨਗ ਹੈ।
ਹਾਂਜੀ, ਦੰਦੋਂ ਖੀਰੀਆਂ ਮਿਲਣਗੀਆਂ, ਚਾਰ ਚਾਰ ਥਣ ਮਿਲਣਗੇ, ਫੁੱਲ ਬਰੀਡ ਦੇ ਵਿੱਚ ਪਿਓਰ ਐਚਐਫ ਵੱਛੀਆਂ ਜੀ।
ਠੀਕ, ਹਾਂਜੀ, ਠੀਕ ਹੈ ਜੀ।
ਜਾਇਜ਼ ਰੇਟ ਹੋਊਗਾ। ਹਾਂਜੀ,
ਲਓ ਵੀ ਸੱਜਣੋ, ਬਾਈ ਨੇ ਪਹਿਲੇ ਦੱਸਤਾ ਸਾਰਿਆਂ ਨੂੰ ਵੀ ਇੱਕ ਤਾਂ ਦੰਦੋਂ ਖੀਰੀਆਂ ਹੋਣਗੀਆਂ ਤੇ ਚਾਰ ਚਾਰ ਥਣ ਹੋਣਗੇ, ਗਾਰੰਟੀ ਹੋਊਗੀ। ਜਿਹੜੀ ਗੱਲ ਵੀਰ ਕਹਿੰਦਾ ਵੀ ਆਪਾਂ ਕਹਿਤੀ ਲੋਹੇ ਤੇ ਲਕੀਰ ਹੈ। ਤੇ ਹੁਣ ਆਪਾਂ ਕਰਦੇ ਹਾਂ ਫਿਰ ਪਹਿਲੇ ਨੰਬਰ ਤੋਂ ਕਿੱਧਰੋਂ ਕਰਕੇ ਸ਼ੁਰੂ ਕੁਲਵਿੰਦਰ?
ਇੱਥੋਂ ਕਰ ਲਓ ਜੀ।
ਤੇ ਲਿਆ ਕਰਾਂ ਦੀ ਖੋਲ ਕੇ ਤੇ ਪੂਰੇ ਵੱਡੇ ਕੱਦ ਕਾਠ ਦੀ ਖੀਰੀ ਹੈ ਵੱਛੀ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕੀ ਡਿਟੇਲ ਹੈ ਜੀ, ਕਿੰਨੀ ਉਮਰ ਆ ਬਾਈ?
1 ਸਾਲ ਉਮਰ ਆ ਜੀ।
1 ਸਾਲ ਦੀ ਆ ਵੱਛੀ ਹੈ ਤੇ ਕੱਦ ਕਾਠ ਪੂਰਾ ਫੁੱਲ ਆ, ਹੈ ਨਾ?
ਫੁੱਲ ਆ ਜੀ, ਪਿੰਗ ਮਗਰ ਜੀ।
ਤੇ ਰੰਗ ਪ੍ਰਿੰਟ ਵੀ ਬਹੁਤ ਸੋਹਣਾ, ਵਾਈਟ ਕਲਰ ਦੇ ਵਿੱਚ ਆ ਗਏ, ਬਲੈਕ ਡੱਬ।
ਗੁਲਾਬੀ ਥਣ ਆ ਜੀ, ਚੈੱਕ।
ਤੇ ਖੜਨੀ ਖੁੜਨੀ ਵੱਛੀ ਦੀ ਕਰੋ ਚੈੱਕ, ਬਿਲਕੁਲ ਨਾ ਉੱਪਰੋਂ ਪੱਧਰ ਸਮੱਧਰ ਆ ਤੇ ਬਸ ਥੋੜੀ ਜਿਹੀ ਕੇਅਰ ਦੀ ਲੋੜ ਆ ਤੇ ਬਹੁਤ ਚੰਗੀ ਬਰੀਡ ਵਾਲੀ ਵੱਛੀ ਆ। ਤੇ ਦੰਦ ਕਰਾ ਦਈਏ ਚੈੱਕ ਆਪਾਂ ਕੁਲਵਿੰਦਰ?
ਬਸ ਕੋਈ ਚੱਕਰ ਨਹੀਂ, ਆਪਾਂ ਸਾਰੀਆਂ ਦਾ ਹੀ ਜਦੋਂ ਗਾਰੰਟੀ ਵਾਲੀ, ਜੇ ਕੋਈ ਦੋਂਦੀ ਨਿਕਲੀ ਵੱਛੀ ਫ੍ਰੀ।
ਠੀਕ ਹੈ, ਬੰਨ ਕੇ ਉੱਥੇ ਕਰਾ ਦਿੰਦੇ ਆ, ਹਨਾ? ਲਓ ਵੀ ਸੱਜਣੋ, ਵੀਰ ਨੇ ਪੂਰਾ ਮੰਨ ਕੇ ਚੱਲੋ ਵੀ ਤਸੱਲੀ ਦੇਤੀ।
ਹਾਂਜੀ,
ਬਾਈ ਕਹਿੰਦਾ ਵੀ ਜੇ ਦੋ ਦੰਦ ਕੋਈ ਵੱਛੀ ਤੇ ਦੰਦ ਸਿੱਟੇ ਹੋਏ ਤੇ ਆਪਾਂ ਵੱਛੀ ਫ੍ਰੀ ਦੇਵਾਂਗੇ, ਗਾਰੰਟੀ ਹੋਊ। ਪੁਰਾਣਾ ਕੰਮ ਆ ਬਾਈ ਦਾ। ਤੇ ਕੁਲਵਿੰਦਰ, ਫਿਰ ਇਹਦੀ ਡਿਮਾਂਡ ਵੀਰੇ?
ਇਹ ਡਿਮਾਂਡ ਬਾਈ ਜੀ ਆਪਾਂ ਸਾਰੀਆਂ ਦੀ ਕਰ ਦਿੰਨੇ ਹੈਗੇ ਆ, ਜੇ ਕੋਈ ਇਕੱਠੀਆਂ ਲਊਗਾ।
ਠੀਕ ਹੈ।
14,000 ਰੁਪਈਆ ਪਰ ਵੱਛੀ ਦੇ ਹਿਸਾਬ ਨਾਲ।
ਪਰ ਵੱਛੀ।
ਉਹਦੇ 'ਚ ਪਹੁੰਚ ਆਪਣੀ ਫ੍ਰੀ ਹੋਊਗੀ ਜੇ ਕੋਈ ਇਕੱਠਾ ਲੋਟ ਲੈਂਦਾ।
ਠੀਕ ਹੈ। ਠੀਕ ਹੈ।
ਆਪਣੀ ਪੰਜਾਬ, ਹਰਿਆਣਾ, ਰਾਜਸਥਾਨ ਤਿੰਨ ਸਟੇਟਾਂ ਉਹਦੇ 'ਚ ਕੋਈ ਪਹੁੰਚ ਨਹੀਂ ਹੋਣੀਗੀ ਜੀ।
ਤੇ ਜੇ ਮੰਨ ਕੇ ਚੱਲ ਇੱਕ ਦੋ ਨਗ ਲੈਂਦਾ ਕੋਈ ਦੋ, ਉਹਦੀ ਕੋਈ ਪਹੁੰਚ ਨਹੀਂ।
ਇੱਕ ਦੂਸਰੀ ਰਿਕੁਐਸਟ ਇਹ ਆ, ਮੇਰੇ ਵੀਰ ਫੋਨ ਲਾ ਕੇ ਤੁਰ ਪੈਂਦੇ ਕਈ ਵਾਰ ਹਨਾ, ਤੇ ਉਹ ਜਿੰਨਾ ਟਾਈਮ ਮੰਨ ਲਓ ਸਾਈ ਨਹੀਂ ਹੁੰਦੇ ਓਨਾ ਟਾਈਮ ਪੱਕੀਆਂ ਨਹੀਂ ਹੁੰਦੀਆਂ ਬੱਚੀਆਂ।
ਠੀਕ ਹੈ। ਸਹੀ ਗੱਲ ਆ, ਹਾਂ।
ਤੁਸੀਂ ਚਾਹੇ ਤੁਰ ਪੋ, ਆ ਜਾਓ, ਉਹ ਤੁਹਾਡੀ ਕਿਸਮਤ ਅੱਗੇ ਬੱਚੀਆਂ ਖੜੀਆਂ ਹੋਣ ਜਾਂ ਨਾ ਹੋਣ।
ਹਾਂ, ਸਹੀ ਗੱਲ ਵੀ ਮੰਨ ਕੇ ਚੱਲੋ ਵੀ ਜੇ ਜਦੋਂ ਸਾਈ ਪਾਤੀ ਉਹਦੀ ਆਪਣਾ ਸੌਦਾ ਪੱਕਾ।
ਹਾਂ, ਉਦੋਂ ਸੌਦਾ ਪੱਕਾ ਜੀ ਉਹ।
ਹਾਂ, ਇਹ ਗੱਲ ਨੋਟ ਕਰਨ ਵਾਲੀ ਹੈ ਸੱਜਣੋ, ਕਿਉਂਕਿ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ, ਕਿਉਂ ਜਦੋਂ ਵੀਡੀਓ ਆਪਣੀ ਨੈੱਟ ਤੇ ਚੜ੍ਹ ਗਈ ਫਿਰ ਫੋਨ ਤਾਂ ਅਗਲੇ ਨੇ ਲਾਉਣਾ ਵੀ ਜਦੋਂ ਵੱਛੀ ਵੇਖ ਕੇ, ਪਰ ਜਦੋਂ ਤੁਹਾਡੇ ਚੀਜ਼ ਪਸੰਦ ਆ ਗਈ, ਵੱਛੀਆਂ ਪਸੰਦ ਆ ਗਈਆਂ ਤੇ ਤੁਸੀਂ ਬਾਈ ਦੇ ਨਾਲ ਸਾਈ ਬਿਆਨਾ ਕਰਕੇ ਫੇਰ ਤੁਰਿਓ, ਕਿਉਂਕਿ ਠੰਡ ਦਾ ਟਾਈਮ ਆ। ਤੇ
ਬਾਕੀ ਜਿਹੜੀ ਜਿਹੋ ਜਿਹਾ ਜਾਨਵਰ ਦਿਖਾਵਾਂਗੇ ਉਹੋ ਜਿਹਾ ਹੀ ਹੋਊਗਾ ਜੀ।
ਠੀਕ ਹੈ,
ਜਿੱਡਾ ਜਾਨਵਰ ਵੀਡੀਓ ਤੇ ਹੋਊ ਓਡਾ ਹੀ ਮਿਲੂਗਾ, ਕੋਈ ਜ਼ੂਮ ਕਰਕੇ ਨਹੀਂ ਪਾਉਂਦੇ ਆਪਾਂ।
ਓਡਾ ਹੀ ਹੋਊਗਾ। ਸਹੀ ਗੱਲ ਆ। ਆਪਾਂ ਤਾਂ ਨੈਚੁਰਲ ਜੀ ਕੋਈ ਐਂ ਬਣਾਉਂਦੇ ਆ, ਕੋਈ ਐਂ ਕੋਈ ਵੱਡਾ ਛੋਟਾ ਨਹੀਂ, ਬਸ ਜਿਹੜੀ ਚੀਜ਼ ਦੇਖ ਲਈ ਉਹੀ ਕੋਲੇ ਅੱਜ ਤੋਂ ਨਿਕਲਣੀ ਹੈ, ਹੈਨਾ?
ਹਾਂਜੀ ਹਾਂਜੀ ਹਾਂ ਹਾਂਜੀ, ਬਾਕੀ ਕੋਈ ਵੀ ਕਿਸੇ ਨਾਲ ਕੋਈ ਪੈਸੇ ਦਾ ਕੋਈ ਫਰਾਡ ਨਹੀਂ ਹੋਊਗਾ।
ਤੇ ਲਿਆ। ਠੀਕ ਹੈ, ਨਹੀਂ ਸਹੀ ਗੱਲ ਆ, ਸਾਫ ਸੁਥਰਾ ਕੰਮ ਆ।
ਠੀਕ ਆ ਜੀ, ਜੈਨੂਅਨ ਜਿਹਾ ਕੰਮ ਆ ਤੇ ਸਾਫ ਸੁਥਰਾ ਕੰਮ ਕਰੀਦਾ। ਹਾਂਜੀ,
ਬਾਈ ਕਹਿੰਦਾ ਵੀ 2 ਰੁਪਈਏ ਘੱਟ ਕਮਾ ਲਾਂਗੇ, ਪਰ ਗੱਲ ਕਰਾਂਗੇ ਵਾਜਬ ਜੀ। ਤੇ ਲਿਆ ਕਰਾਂ ਦੀ 2 ਨੰਬਰ ਵਾਲੀ ਵੱਛੀ, ਬਹੁਤ ਸੋਹਣਾ ਰੰਗ ਪ੍ਰਿੰਟ ਆ। ਕੁਲਵਿੰਦਰ, ਕਿੰਨੀ ਉਮਰ ਆ ਵੀਰੇ?
ਇਹ 9 ਮਹੀਨੇ ਆ ਜੀ।
9 ਮਹੀਨੇ ਵੱਛੀ ਦੀ ਉਮਰ ਆ ਗਈ ਹੈ।
ਹਾਂਜੀ, ਤਵੀ ਪਲੀ ਵੀ ਆ ਬਹੁਤ ਚੋਰੀ ਚੋਰੀ ਬਹੁਤ।
ਲਓ ਵੀ, ਤੇ ਦੰਦੋਂ ਖੀਰੀ ਆ, ਐ ਪਈ ਆ ਆੜਤੀਆਂ ਦੇ ਸਰਾਣੇ ਵਰਗੀ ਗੋਲ ਮਟੋਲ।
ਹਾਂਜੀ
ਕਰੋ ਕਰਾਂ ਦੀ ਚੈੱਕ।
ਦੇਖ,
ਲਓ ਵੀ, ਤੇ ਥਣ ਝੋਲੀ ਵੀ ਆਪਾਂ ਕਰਾ ਦਿੰਦੇ ਚੈੱਕ। ਐ ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ ਬੇਰਾਂ ਵਰਗੇ ਤੇ ਸੋਹਣਾ ਰੰਗ ਪ੍ਰਿੰਟ ਆ। ਲੈ ਚੱਲ ਕਰਾਂ ਦੀ। ਇਹ ਆ ਗਈ 2 ਨੰਬਰ ਤੇ ਵੱਛੀ, 14,000 ਰੁਪਈਆ ਪਰ ਵੱਛੀ ਦੇ ਹਿਸਾਬ ਨਾਲ ਬਾਈ ਕਹਿੰਦਾ ਵੀ ਦੇ ਦਾਂਗੇ। ਤੇ ਜੇ ਆਪਾਂ ਬਾਹਲਾ ਹਿਸਾਬ ਕਿਤਾਬ ਲਾਈਏ ਸੱਜਣੋ, 20-22,000 ਰੁਪਈਏ ਦਾ ਵੱਛੀ ਦੁੱਧ ਪੀ ਜਾਂਦੀ ਆਪਣੇ ਘਰੇ, ਜੋ ਨੋਰਮਲ ਗਾਂ ਦੇ ਮਗਰ ਹੁੰਦੀ ਹੈ।
ਹਾਂਜੀ, ਬਾਕੀ ਸਾਰੀਆਂ ਵੱਛੀਆਂ ਨਵੇਂ ਸੀਮਨਾਂ ਦੀਆਂ ਜੀ, ਚੰਗੇ ਸੀਮਨਾਂ ਦੀਆਂ।
ਹਾਂ, ਤੇ ਪਲੀਆਂ ਪਲਾਈਆਂ ਚੰਗੇ ਸੀਮਨਾਂ ਦੀਆਂ ਬਾਈ ਕਹਿੰਦਾ ਵੱਛੀਆਂ। ਤੇ 3 ਨੰਬਰ ਵਾਲੀ ਵੱਛੀ ਦੇਖੋ ਕਰਾਂ ਦੀ, ਪੂਰੀ ਜਾਤ ਬਰੀਡ। ਲਿਆ ਕਰਾਂ ਦੀ। ਕਿੰਨੀ ਉਮਰ ਹੈ ਬਾਈ ਇਹਦੀ?
ਇਹਦੀ ਬਾਈ ਹੈਗੀ 8 ਮਹੀਨੇ।
8 ਮਹੀਨੇ ਵੱਛੀ ਦੀ ਉਮਰ ਆ ਗਈ, ਬਲੈਕ ਕਲਰ ਦੇ ਵਿੱਚ ਆ ਗਈ। ਇਹ ਵੀ ਐ ਗੋਲ ਮਟੋਲ ਪਈ ਹੈ, ਪੂਰੀ ਐ ਚੰਗੀ ਰਾਜੀ ਹੈ, ਕੋਈ ਲਿੱਸੀ ਲਾਵੀਂ ਨਹੀਂ, ਨਿੱਕਾ ਕੰਨ ਆ ਗਿਆ ਤੇ ਪੂਰੀ ਬਰੀਡ ਵਾਲੀ ਵੱਛੀ ਆ ਗਈ। ਲਓ ਵੀ, ਪੂਰੀ ਐ ਉੱਪਰੋਂ ਵੀ ਪੱਧਰ ਸਮੱਧਰ, ਕੋਈ ਢੂਈ ਨਹੀਂ ਚੱਕਦੀ। ਤੋਰਾ ਤਾਰਾ ਕਰੋ ਚੈੱਕ, ਐ ਪੂਰੀਆਂ ਮੜਕਾਂ ਨਾਲ ਤੁਰਦੀ ਹੈ, ਹਨਾ?
ਹਾਂਜੀ,
ਤੇ ਝੋਲੀ ਝਾਲੀ ਵੀ ਥੱਲੋਂ ਨਾ ਇਹਦੀ ਤਾਂ ਗੱਭਣਾਂ ਵਾਲੀ ਆ, ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨੀ ਗੀ। ਤੇ ਇਦੋਂ ਅੱਗੇ ਲਿਆ 4 ਨੰਬਰ।
ਇਹ ਵੀ ਪੂਰੀ ਟੌਪ ਦੀ ਵੱਛੀ ਆ।
ਕੁਆਲਿਟੀਆਂ ਬਾਈ ਜੀ ਪੂਰੀ ਟੌਪ ਟੌਪ ਦੀਆਂ ਕੁਆਲਟੀਆਂ, ਇਹੋ ਜਿਹਾ ਪ੍ਰਿੰਟ।
ਹਾਂ, ਕੁਆਲਿਟੀ ਆ, ਬਾਈ ਕਹਿੰਦਾ ਵੀ ਬ੍ਰਾਂਡ ਹੀ ਮਿਲਣਗੇ। ਰੰਗ ਪ੍ਰਿੰਟ ਕਰੋ ਚੈੱਕ ਕਰਾਂ ਦੀ, ਲਿਆ ਕਰਾਂ ਦੀ।
ਹਾਂਜੀ,
ਬਹੁਤ ਸੋਹਣਾ ਟੌਪ ਦਾ ਬੱਚਾ। ਕਿੰਨੀ ਉਮਰ ਹੈ ਕੁਲਵਿੰਦਰ ਇਹਦੀ?
ਇਹਦੀ ਬਾਈ ਹੈਗੀ 6 ਮਹੀਨੇ।
6 ਮਹੀਨੇ ਵੱਛੀ ਦੀ ਉਮਰ ਆ ਗਈ। ਲਓ ਵੀ, ਵਾਈਟ ਕਲਰ ਦੇ ਵਿੱਚ ਬਲੈਕ ਡੱਬ ਆ ਗਏ ਤੇ ਬਹੁਤ ਸੋਹਣੀ ਚੰਗੀ ਬਰੀਡ ਵਾਲੀ ਵੱਛੀ ਆ। ਲਓ, ਐ ਪਲੀ ਪਲਾਈ ਵੱਛੀ ਤੁਹਾਨੂੰ 14,000 ਰੁਪਏ ਦੇ ਵਿੱਚ ਵੱਛੀ ਮਿਲ ਜੂਗੀ। ਬਹੁਤ ਸੋਹਣੀਆਂ ਵੱਛੀਆਂ ਆ ਗਈਆਂ। ਲੈ ਚੱਲ ਵੀਰੇ। ਇਹ ਆ ਗਈ ਵੱਛੀ 4 ਨੰਬਰ ਤੇ, ਚੰਗੀ ਵੱਛੀ ਆ। ਗਿਣਤੀ ਦੇ ਵਿੱਚ ਬਾਈ ਕੋਲੇ ਨਗ ਹਰ ਵਕਤ 8-10 ਨਗ ਹਰ ਵਕਤ ਹੁੰਦੇ ਆ ਤੇ ਫੋਨ ਲਾ ਕੇ ਆਇਆ ਕਰੋ ਭਰਾ ਮੇਰਾ।
ਹਾਂਜੀ, ਆ ਤਾਰਾਂ ਦੇ ਹੀ ਆਉਂਦੀ ਹੈ ਜੀ ਵੱਛੀ ਉਮਰ।
ਹਾਂ, ਖੀਰੀ ਵੱਛੀ ਹੈ ਤੇ ਬਿਲਕੁਲ ਨਾ ਸਾਫ਼ ਤਰ੍ਹਾਂ, ਭਾਵੇਂ ਕੋਈ ਜਾਂਦਾ ਸੀਮਨ ਲਵਾ ਲੇ, ਪਰ 2-4 2 ਕੁ ਮਹੀਨੇ ਵੱਛੀ ਦੀ ਚੰਗੀ ਕੇਅਰ ਹੋ ਗਈ।
ਹਾਂਜੀ, 10 ਮਹੀਨੇ। ਹਾਂਜੀ, ਪੂਰੀ ਲੰਮੀ ਧਾਰ ਆ ਦੇਖੋ ਪੂਰੀ।
ਹਾਂ, ਲੰਮੀ ਧਾਰ ਆ, ਸਹੀ ਗੱਲ ਹੈ।
ਖੀਰੀ ਵੱਛੀ ਆ। ਬਾਕੀ ਇਹਦੇ ਦੰਦ ਵੀ ਆਪਾਂ ਦਿਖਾ ਹੀ ਦਿੰਦੇ ਆ, ਅਗਲਾ ਕਹਿੰਦਾ ਯਾਰ ਖਣੀ ਪੱਕੜ ਹੀ ਨਾ ਹੋਵੇ।
ਖੀਰੀ ਵੱਛੀ ਆ। ਹਾਂ, ਸਹੀ ਗੱਲ ਆ। ਕਰਾ ਹੀ ਦਿੰਨੇ ਆਪਾਂ ਚੈੱਕ ਤੇ ਕੱਢ ਦਿੰਦੇ ਆ ਸ਼ੱਕ।
ਲਓ ਜੀ, ਕਰੋ ਚੈੱਕ।
ਲਓ ਵੀ ਸੱਜਣੋ, ਬਿਲਕੁਲ ਕੱਚੀ ਖੀਰੀ ਹੈ, ਕੋਈ ਬਾਈ ਧਾਈ ਵੀ ਨਹੀਂ, ਕੋਈ ਵਿਰਲ ਵੀ ਨਹੀਂ ਪਾਈ ਦੰਦ 'ਚ।
ਹਾਂਜੀ, ਕਿਉਂਕਿ ਚੰਗੀ ਸੰਭਾਈ ਦੇ ਨਾਲ ਪਲੀਆਂ ਹੋਈਆਂ ਵੱਛੀਆਂ, ਬੱਚੇ ਦਾਂਦਿਆਂ ਦੀ ਗਰੋਥ ਇੰਨੀ ਵਧੀਆ ਹੋਈ ਵੀ ਆ।
ਹਾਂ, ਸਹੀ ਗੱਲ ਆ।
ਦੇਖੋ ਹਜੇ ਇਹਨੇ ਹਾਈਟ ਲੈਂਥ ਹਜੇ ਵਜਨ ਹੋਰ ਕਰਨਾ।
ਤੇ ਸੀਮਨ ਵੀ ਇਹ ਚੰਗੇ ਆ ਮੰਨ ਕੇ ਚੱਲ ਬਈ।
ਹਾਂਜੀ, ਸੀਮਨ ਬਹੁਤ ਚੰਗੇ। ਚਲੋ ਆਪਾਂ ਸੀਮਨ ਦਾ ਨਾਂ ਲੈ ਕੇ ਨਹੀਂ ਵੇਚਦੇ ਹਨਾ, ਤੇ ਕੁਆਲਿਟੀ, ਕਿਉਂਕਿ ਸੀਮਨ ਦੱਸਣ ਨਾਲ ਨਹੀਂ, ਸੀਮਨ ਸਾਹਮਣੇ ਬੋਲਦਾ, ਵੱਛੀ ਵੇਖੋ ਬੋਲਦੀ ਆ, ਜਾਨਵਰ ਦੱਸਦਾ।
ਹਾਂ, ਨਾ ਨਹੀਂ ਲੈਂਦੇ ਫਿਰ ਅਗਲਾ ਸੀਮਨ ਪਤਾ ਲੱਗਦਾ ਚੀਜ਼ ਮੂਹਰੇ ਵਹਿਣੇ ਆ। ਹਾਂ, ਕੱਲਾ ਐਵੇਂ ਸੀਮਨ ਦਾ ਨਾਂ ਲੈਣ ਤੋਂ।
ਹੁਣ ਦੇਖੋ ਜੀ, ਚੰਗੀ ਸੰਭਾਈ ਦੇ ਚੰਗੇ ਫਾਰਮ ਚੋਂ ਆਈਆਂ ਪਲੀਆਂ ਵਾ ਤੇ ਤਾਰਾਂ ਦੇਈ ਜਾਂਦੀ ਹੈ।
ਸਹੀ ਗੱਲ ਆ। ਤੇ ਤਾਰਾਂ ਦੇਈ ਜਾਂਦੀ ਹੈ ਬੱਚੀ, ਸਹੀ ਗੱਲ ਆ ਬਾਈ।
ਦੇਖੋ ਵੱਛੀ ਪੂਰੀਆਂ ਲੰਮੀਆਂ ਤਾਰਾਂ ਦੇਖੋ।
ਤੇ ਨਿੱਕਾ ਕੰਨ ਆ ਗਿਆ ਤੇ ਚੰਗੀ ਬਰੀਡ ਵਾਲੀ ਵੱਛੀ ਆ। ਲਓ ਵੀ ਸੱਜਣੋ, ਮੱਥੇ ਤੇ ਫੁੱਲ ਤੇ ਛੋਟਾ ਕੰਨ ਤੇ ਬੋਦੀ ਵਾਲੀ ਵੱਛੀ ਆ ਗਈ ਤੇ ਉੱਪਰੋਂ ਪੱਧਰ ਸਮੱਧਰ, ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਉਹ ਵੀ ਚੰਗੀ ਆ। ਤੇ ਪਾਲਣ ਵਾਲੇ ਭਰਾਵਾਂ ਨੂੰ ਸੱਜਣੋ ਮਾੜੀਆਂ ਨਹੀਂ, ਚੰਗੀਆਂ ਬਰੀਡ ਵਾਲੀਆਂ ਵੱਛੀਆਂ। ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਹੁੰਦਾ, ਆਪਾਂ ਵੀ ਇਹੀ ਕਹਿੰਦੇ ਆ, ਖੋਲ੍ਹ ਲਿਆ ਕੁਲਵਿੰਦਰ ਅੱਗੇ ਵੱਛੀ ਵੀਰੇ, ਵੀ ਜਿਹੜਾ ਭਰਾ ਨਵਾਂ ਸੱਜਣੋ ਪਸ਼ੂ ਰੱਖਦਾ ਜਾਂ ਵੱਛੀਆਂ ਪਾਲਣ ਦਾ ਕੰਮ ਕਰਦਾ, ਚੰਗੀ ਬਰੀਡ ਤੇ ਕੰਮ ਕਰੋ, ਬਰੀਡ ਵਾਲੀਆਂ ਵੱਛੀਆਂ ਲਵੋ। ਤੇ ਅੱਜ ਆਪਾਂ ਤੁਹਾਨੂੰ ਪੂਰੀਆਂ ਬਰੀਡ ਵਾਲੀਆਂ ਵੱਛੀਆਂ ਦਿਖਾਉਂਦੇ ਆ, ਬਹੁਤ ਚੰਗਾ। ਇਹ ਆ ਗਈ 5 ਨੰਬਰ ਤੇ।
ਹਾਂਜੀ, 9 ਮਹੀਨੇ ਉਮਰ ਆ ਜੀ।
ਕਿੰਨੀ ਉਮਰ ਆ ਗਈ ਇਹਦੀ ਵੀਰੇ? 9 ਮਹੀਨੇ ਵੱਛੀ ਦੀ ਉਮਰ ਆ ਗਈ।
ਝੋਲੀ ਦਿਖਾ ਦਿਓ ਵੱਛੀ ਦੀ, ਝੋਲੀ ਦਿਖਾ ਦਿਓ, ਐ ਨਾ ਜਿਵੇਂ 5 ਮਹੀਨੇ ਦੀ ਗੱਭਣ ਹੁੰਦੀ ਵੱਛੀ।
ਹਾਂ, ਵੱਛੀ ਦੀ ਚਮਕ ਦਮਕ ਦੇਖੋ ਕਰਾਂ ਦੀ, ਝੋਲੀ ਝਾਲੀ ਤੇ ਥੱਲੇ ਗੱਭਣਾਂ ਵਾਲੀ ਆ, ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨਹੀਂ, ਐ ਖਿੱਚਾ ਧੂਈ ਪੂਰੀ ਜਿੰਦ ਜਾਨ ਵਾਲੀ ਆ, ਲਹੂ ਪਾਣੀ ਵਾਲੀ। ਲਿਆ ਕਰਾਂ ਦੀ ਮੋੜ ਲਿਆ। ਛੋਟਾ ਕੰਨ ਆ ਗਿਆ। ਲਓ ਵੀ, ਮੱਥੇ ਤੇ ਫੁੱਲ ਤੇ ਬਲੈਕ ਕਲਰ ਦੇ ਵਿੱਚ ਆ ਗਈ, ਵਾਈਟ ਡੱਬ, ਬਹੁਤ ਸੋਹਣੀ ਝੋਲੀ ਝਾਲੀ ਦਾ ਕਿਆ ਬਾਤਾਂ ਹੀ ਆ। ਮੈਂ ਕਿਹਾ ਬਈ ਲੈ, ਤੇ BCS ਜਿਵੇਂ ਆਪਾਂ ਕਹਿ ਦਿੰਦੇ ਆ, ਚੰਗੀ ਐਨ ਵਧੀਆ ਹੁੰਦ ਲਹੇਲ ਵੱਛੀ ਆ, ਕੋਈ ਐ ਨਹੀਂ ਕੋਈ ਨਿੱਕੀ ਜੀ ਹੈ ਜਾਂ ਕੋਈ ਉਹ, ਉਮਰ ਦੇ ਹਿਸਾਬ ਨਾਲ ਵੱਛੀ ਦਾ ਚੰਗਾ ਵਜਨ ਵੀ ਉਹਦਾ।
ਬਾਡੀ ਸਟਰਕਚਰ ਪੂਰਾ ਵਧੀਆ। ਹਾਂਜੀ ਹਾਂਜੀ, ਕੋਈ ਨਾ ਤਾਂ ਕੋਈ ਢਿੱਡ ਵੱਡਾ ਜੀ, ਤੇ ਪੂਰੇ ਮੰਨ ਲਓ ਵੀ ਸਟਰਕਚਰ ਪੂਰਾ ਸਹੀ ਆ ਵੱਛੀ ਦਾ।
ਹਾਂ, ਬਹੁਤ ਸੋਹਣੀ ਵਧੀਆ ਗਰੋਥ ਆ ਵੱਛੀ ਦੀ, ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ।
ਹਾਂਜੀ,
ਲੈ ਚੱਲ ਵੱਡੇ ਵੀਰ। ਲਓ ਵੀ ਸੱਜਣੋ, ਇਹ ਵੱਛੀ ਸੀਗੀ 5 ਨੰਬਰ ਤੇ। ਇਦੋਂ ਅੱਗੇ ਆਪਾਂ ਦਿਖਾਉਂਦੇ ਹਾਂ 6 ਨੰਬਰ ਤੇ ਵੱਛੀ ਲਿਆਉਂਦਾ ਬਾਈ ਖੋਲ ਕੇ। ਤੇ ਗਿਣਤੀ ਬਾਈ ਕੋਲੇ ਵੱਛੀਆਂ ਦੀ ਜ਼ਿਆਦੇ ਆ ਸੱਜਣੋ, ਬਹੁਤ ਸੋਹਣੀਆਂ ਵੱਛੀਆਂ। ਇਹਦੀ ਕਿੰਨੀ ਉਮਰ ਆ ਕੁਲਵਿੰਦਰ?
ਇਹ ਵੀ ਬਾਈ 6 ਮਹੀਨੇ।
ਇਹਦੀ ਵੀ 6 ਮਹੀਨੇ ਉਮਰ ਹੈ।
ਹਾਂਜੀ, ਚੌੜੀ ਚੂੜੀ ਬਹੁਤ ਆ ਬੱਚੀ, ਬਹੁਤ ਸੰਭੀ ਹੋਈ।
ਹਾਂ, ਪੂਰੀ ਨਿੱਗਰ ਹੈ। 6 ਮਹੀਨੇ ਬਾਈ ਕਹਿੰਦਾ ਵੀ ਵੱਛੀ ਦੀ ਉਮਰ ਆ ਗਈ ਤੇ ਗੁਲਾਬੀ ਥਣ ਆ ਗਏ।
ਗੁਲਾਬੀ ਥਣ ਜੀ।
ਕਿਆ ਬਾਤਾਂ ਬਾਈ, ਸਹੀ ਗੱਲ ਆ। ਪੂਰੀ ਵਿਰਲ ਤੇ ਥਣ ਲੱਗਿਆ ਵਾ ਤੇ ਵਾਧੂ ਫੋੜ ਛਾਂਗ ਵੇਖਣ ਨੂੰ ਵੀ ਹੈ ਨਹੀਂ। ਚੰਗੀ ਬਰੀਡ ਵਾਲੀ ਵੱਛੀ ਆ। ਲੈ ਚੱਲ ਵੀਰੇ, ਪੂਰੀ ਐਨ ਜਿੰਦ ਜਾਨ ਵਾਲੀ ਆ ਤੇ ਗੋਲ ਮਟੋਲ ਪਈਆਂ, ਸੋਹਣੀਆਂ ਵੱਛੀਆਂ ਆ ਗਈਆਂ। ਬਾਕੀ ਜਿੰਨੇ ਨਗ ਆ ਬਰੀਡ ਵਾਲੇ ਆ, ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਸੱਜਣੋ ਰੇਟ ਵੀ ਬਿਲਕੁਲ ਵਾਜਬ, 14,000 ਰੁਪਏ ਦੇ ਵਿੱਚ ਤੁਹਾਨੂੰ ਵੱਛੀਆਂ ਮਿਲ ਜਾਣਗੀਆਂ ਪਰ ਵੱਛੀ। ਤੇ ਜੇ ਕੋਈ ਸਾਰੇ ਨਾ ਖਰੀਦਦਾ ਬਾਈ ਕਹਿੰਦਾ ਆਲ ਪੰਜਾਬ ਪਹੁੰਚ ਫ੍ਰੀ ਹੈ। ਇਦੋਂ ਅੱਗੇ ਆ ਗਈ ਵੱਛੀ ਵੀਰੇ, ਇਹਦੀ ਕੀ ਡਿਟੇਲ ਆ?
ਇਹ ਵੀ ਬਾਈ 9 ਮਹੀਨੇ ਉਮਰ ਆ ਜੀ।
9 ਮਹੀਨੇ ਵੱਛੀ ਦੀ ਉਮਰ ਆ ਗਈ ਹੈ।
ਹਾਂਜੀ,
ਲਓ ਵੀ ਸੱਜਣੋ ਕਰੋ ਚੈੱਕ ਕਰਾਂ ਦੀ ਖੜਨੀ ਖੁੜਨੀ ਵੱਛੀ ਦੀ, ਕਿਆ ਬਾਤ ਆ। ਨਖਰਾ ਨੁਖਰਾ ਪੂਰਾ ਫੁੱਲ ਹੈ, ਛੋਟਾ ਕੰਨ ਹੈਗਾ, ਬਰੀਡ ਵਾਲੀ ਵੱਛੀ ਹੈਗੀ ਤੇ ਸੋਹਣਾ ਰੰਗ ਪ੍ਰਿੰਟ ਆ।
ਚੌੜੀ ਚੂੜੀ ਬਹੁਤ ਆ ਜੀ, ਚੌੜੀ ਬਹੁਤ ਚੌੜੀ।
ਹਾਂ, ਤੇ ਥਣ ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ ਬੇਰਾਂ ਵਰਗੇ, ਪੂਰੀ ਵਿਰਲ ਤੇ ਥਣ ਲੱਗਿਆ, ਵਾਧੂ ਫੋੜ ਛਾਂਗ ਹੈ ਨਹੀਂ। ਦੰਦੋ ਖੀਰੀਆਂ ਤੇ ਚਾਰ ਚਾਰ ਥਣ ਮਿਲਣਗੇ। ਬਾਈ ਕਹਿੰਦਾ ਇਸ ਗੱਲ ਦੀ ਗਾਰੰਟੀ ਹੋਊ, ਬੰਦਾ ਬੇਧੜਕਾ ਜੇ, ਠੀਕ ਹੈ। ਤੇ ਕਿਸੇ ਗੱਲ ਦੀ ਬਾਈ ਕਹਿੰਦਾ ਵੀ ਚਿੰਤਾ ਕਰਨ ਦੀ ਲੋੜ ਨਹੀਂ। ਜਿਹੜਾ ਹੀ ਨਗ ਤੁਹਾਡੇ ਪਸੰਦ ਹੈ ਉਹਦਾ ਸਕਰੀਨਸ਼ਾਟ ਲੈ ਕੇ ਬਾਈ ਨੂੰ ਭੇਜ ਦਿਓ ਤੇ ਸਾਈ ਬਿਆਨਾ ਪੱਕਾ ਕਰਕੇ ਆਓ। ਇਹ ਆ ਗਈ ਬਲੈਕ ਕਲਰ ਦੇ ਵਿੱਚ ਵੀਰੇ, ਇਹਦੀ ਕਿੰਨੀ ਉਮਰ ਆ ਕੁਲਵਿੰਦਰ?
ਇਹ ਬਾਈ ਹੈਗੀ 6 ਮਹੀਨੇ ਉਮਰ ਆ ਜੀ।
6 ਮਹੀਨੇ ਵੱਛੀ ਦੀ ਉਮਰ ਆ ਗਈ, ਉਹ ਬਲੈਕ ਕਲਰ ਦੇ ਵਿੱਚ ਆ ਗਈ, ਜਰਸੀ ਦਾ ਕ੍ਰਾਸ।
ਗੋਲ ਮੋਲ ਹੀ ਪਈ ਆ ਜੀ, ਆੜਤੀਆਂ ਸਰਾਣੇ ਵਰਗੀ ਪਈ ਆ, ਬਹੁਤ ਚੌੜੀ ਬੱਚੀ
ਹਾਂ, ਆੜਤੀਆਂ ਦੇ ਸਰਾਣੇ ਵਰਗੀ ਪਈ ਆ, ਗੋਲ ਮਟੋਲ ਤੇ ਜਿੰਦ ਜਾਨ ਵਾਲੀ ਵੱਛੀ ਆ। ਕਿਆ ਬਾਤਾਂ ਬਈ, ਦੇਖੋ ਜੀ ਬਲੈਕ ਕਲਰ ਦੇ ਵਿੱਚ ਆ ਗਈ ਜਰਸੀ ਦਾ ਕ੍ਰਾਸ ਵੱਛੀ, ਬਹੁਤ ਸੋਹਣੀ ਚੰਗੀ ਗੋਲ ਮਟੋਲ ਹੁੰਦਲ ਹਿਲ ਵੱਛੀ ਆ।
ਤੇ ਖੁੱਲੀਆਂ ਆਈਆਂ ਕਰਤੀ ਕਰਦੀ।
6 ਮਹੀਨੇ ਬਾਈ ਕਹਿੰਦਾ ਵੱਛੀ ਦੀ ਉਮਰ ਆ, 6 ਮਹੀਨੇ, 6 ਮਹੀਨੇ ਉਮਰ ਆ ਵੱਛੀ ਦੀ, ਚੰਗੀ ਬਰੀਡ ਵਾਲੀ ਵੱਛੀ ਆ ਬਲੈਕ ਕਲਰ 'ਚ।
ਹਾਂਜੀ,
ਲੈ ਚੱਲ ਬਾਈ, ਐ ਗੋਲ ਮਟੋਲ ਪਈ ਆ, ਕੋਈ ਢਿੱਡ ਨਹੀਂ ਵੱਡਾ, ਕੋਈ ਲੱਤਾਂ ਤੋਂ ਨਹੀਂ ਉਹ, ਐ ਤੋਰਾ ਤਾਰਾ ਇੱਕ ਨੰਬਰ ਆ, ਪੂਰੀਆਂ ਤੰਦਰੁਸਤ ਤੇ ਰੈਸਟ ਪੁਸ਼ਟ ਵੱਛੀਆਂ, ਚਾਰ ਹੀ ਥਣ, ਝੋਲੀ ਝਾਲੀ ਤੇ ਥੱਲੇ, ਕਿਆ ਬਾਤਾਂ ਹੀ। ਇਦੋਂ ਅੱਗੇ ਆ ਜੂਗੀ ਲਾਸਟ ਤੇ 10 ਨੰਬਰ ਵੱਛੀ।
ਇਹ ਉਹ ਆ ਜੀ, ਇਹ ਤਾਂ ਆਪ ਤੋਂ ਨਹੀਂ ਹੁਣ ਜਿੱਦਾਂ ਲੋਟ ਆਉਂਦੀਆਂ ਨੇ, ਇੰਨੀਆਂ ਪਲੀਆਂ ਹੋਈਆਂ ਬੱਚੀਆਂ, ਚੰਗੇ ਚੰਗੇ ਦੁੱਧ ਤੇ ਚੰਗੀ ਫੀਡ ਤੇ ਪਲੀਆਂ ਹੋਈਆਂ ਬੱਚੀਆਂ ਸਾਰੀਆਂ।
ਹਾਂ, ਸਹੀ ਗੱਲ ਹੈ। ਹਾਂ, ਹੁਣ ਕਿਉਂਕਿ ਸੱਜਣੋ ਅੱਜ ਕੱਲ੍ਹ ਆਪਾਂ ਵੇਹਣੇ ਆ ਵੀਡੀਓ, ਹਰੇਕ ਭਰਾ ਵੇਂਹਦਾ ਤੇ ਜਿਹੜੇ ਭਰਾਵਾਂ ਦੇ ਰੱਖੇ ਆ ਪਸ਼ੂ, ਸਾਰਿਆਂ ਨੂੰ ਪਤਾ ਵੀ ਚੰਗੀ ਚੀਜ਼ ਦਾ ਰੇਟ ਵੀ ਚੰਗਾ ਮਿਲਦਾ, ਤੇ ਜੇ ਚੰਗੀ ਚੀਜ਼ ਘਰੇ ਪਾਲਾਂਗੇ ਤੇ ਦੁੱਧ ਨੂੰ ਵੀ ਚੰਗੀ ਰਹਿੰਦੀ ਹੈ, ਘਾਟਾ ਨਹੀਂ ਦਿਖਾਉਂਦੀ ਕੋਈ ਬਰੀਡ ਵਾਲੀ ਆਪਾਂ ਨਗ ਲਵਾਂਗੇ।
ਹੁਣ ਉਹ ਜੀ ਖੀਰੀਆਂ ਵੱਛੀਆਂ ਨੇ, ਕੱਚੀ ਉਮਰ ਹੈ। ਠੀਕ ਹੈ ਜੀ, ਤੇ ਜਿੰਨੀ ਮਰਜ਼ੀ ਬਾਬਾ ਸੇਵਾ।
ਹਾਂ, ਖੀਰੀਆਂ ਵੱਛੀਆਂ। ਇਹਦੀ ਕਿੰਨੀ ਉਮਰ ਆ ਗਈ ਕੁਲਵਿੰਦਰ?
ਇਹ ਵੀ 6 ਮਹੀਨੇ ਆ ਜੀ।
ਇਹਦੀ ਵੀ 6 ਮਹੀਨੇ ਹੈ ਤੇ ਚਮਕ ਦਮਕ ਬਹੁਤ ਹੈ ਇਹਦੀ, ਹਨਾ?
ਹਾਂਜੀ, ਚਮਕ ਪੂਰੀ ਫੁੱਲ ਆ ਜੀ।
ਹਾਂ, ਚਮਕ ਚਮਕ ਤਾਂ ਪੂਰੀ ਫੁੱਲ ਹੈ।
ਇਹ ਰੱਸੇ ਦੀ ਔਲ ਬਣਦੀਆਂ, ਥੋੜਾ ਜਿਹਾ ਖੁੱਲਾ ਆ ਜਾਨਵਰ।
ਦੇਖੋ ਜੀ, ਕਿਆ ਬਾਤਾਂ, ਬਰੀਡ ਵਾਲੀ ਵੱਛੀ ਹੈ, ਪੂਰੀ ਪੱਧਰ ਸਮੱਧਰ, ਕੋਈ ਢੂਈ ਨਹੀਂ ਚੱਕਦੀ, ਲੈਗ ਸਕੋਰ।
ਬਿਲਕੁਲ ਟੌਪ ਲਾਈਨ ਬਿਲਕੁਲ ਸਿੱਧੀ ਆ ਜੀ, ਪੂਰੇ ਚੱਕਵੇਂ,
ਹਾਂ ਹਾਂ, ਸਹੀ ਗੱਲ ਆ, ਬਹੁਤ ਸੋਹਣੀ ਵੱਛੀ, ਸਰੀਰ ਦੀ ਬਣਤਰ ਚੰਗੀ ਹੈ, ਹਨਾ?
ਲੱਤਾਂ ਪਰਾਂ ਦੀ ਪੂਰੀ ਖੁੱਲੀ ਆ।
ਚੰਗੀ ਨਖਰੇ ਵਾਲੀ ਵੱਛੀ ਹੈ ਤੇ ਸੋਹਣਾ ਰੰਗ ਪ੍ਰਿੰਟ ਆ ਗਿਆ।
ਹਾਂਜੀ ਹਾਂਜੀ,
ਲੈ ਚੱਲ ਵੀਰੇ, ਖੜਨੀ ਖੁੜਨੀ ਵੱਛੀ ਦੀ ਨਾ ਐ ਸੋਹਣੀ ਹੈ, ਚੰਗੇ ਅੰਗ ਪੈਰ ਆ, ਬਰੀਕਾਂ ਵਾਲੀਆਂ ਵੱਛੀਆਂ।
ਸਾਰੀਆਂ ਵੱਛੀਆਂ ਪੂਰੀਆਂ ਟੌਪ ਕੁਆਲਿਟੀ ਦੇ ਵਿੱਚ ਆ ਜੀ।
ਹਾਂ, ਇਹ ਸੀਗੀ 10 ਨੰਬਰ ਤੇ ਸੱਜਣੋ, 10 ਨਾਗ ਆ ਕੁੱਲ ਵੀਰ ਕੋਲੇ ਤੇ 10 ਨਾਗ ਆਪਾਂ ਤੋਰ ਕੇ ਸਾਰੀ ਵੀਡੀਓ ਵਿਖਾਤੇ। ਤੇ ਖੀਰੀਆਂ ਵੱਛੀਆਂ, ਚਾਰ ਚਾਰ ਥਣ ਹੋਣਗੇ। ਜੇ ਕੋਈ ਸਾਰੇ ਨਾ ਖਰੀਦਦਾ ਕੁਲਵਿੰਦਰ, ਫਿਰ ਆਲ ਪੰਜਾਬ ਪਹੁੰਚ ਫਰੀ ਆ।
ਹਾਂਜੀ, ਆਲ ਪੰਜਾਬ ਪਹੁੰਚ ਫ੍ਰੀ ਆ ਜੀ, ਕੋਈ ਸਾਰੀਆਂ ਇਸ ਰੇਟ ਤੇ ਖਰੀਦਦਾ ਹੈਗਾ ਬੱਚੇ।
ਠੀਕ ਹੈ, ਜੇ ਕੋਈ ਦਸੇ ਦੇ ਦਸੇ ਨਗ ਲੈਂਦਾ ਸੱਜਣੋ, ਆਲ ਪੰਜਾਬ ਪਹੁੰਚ ਫਰੀ ਹੈ। ਤੇ ਜੇ ਕੋਈ ਬਾਹਰ ਦਾ ਵੀਰ ਲੈਂਦਾ, ਕੋਈ ਹਰਿਆਣਾ ਕੋਈ ਹੋਰ,
ਹਾਂਜੀ, ਉੱਥੇ ਵੀ ਡਿਲੀਵਰੀ ਕਰ ਦਿਆਂਗੇ ਆਪਾਂ ਜੀ, ਕੋਈ ਸਾਰੀਆਂ ਬੱਚੀਆਂ।
ਠੀਕ ਆ, ਪਹੁੰਚ ਫਰੀ ਆ।
ਹਾਂਜੀ, ਪਹੁੰਚ ਫ੍ਰੀ ਆ।
ਠੀਕ ਆ, ਲਓ ਵੀ ਸੱਜਣੋ, ਹਾਂ, ਨਵੇਂ ਸਾਲ ਦਾ ਆਫਰ ਹੀ ਆ ਬਾਈ ਕਹਿੰਦਾ, ਮਾਰ ਲਓ ਮੋਰਚਾ, ਚੰਗੀਆਂ ਬਰੀਡ ਵਾਲੀਆਂ ਵੱਛੀਆਂ ਬਾਈ ਕੋਲੇ।
ਇਹ ਆਪਣਾ ਨਵੇਂ ਸਾਲ ਦਾ ਆਫਰ ਹੀ ਮੰਨ ਕੇ ਚੱਲੋ। ਹਾਂਜੀ ਹਾਂਜੀ, ਬਾਕੀ ਸਾਰੀਆਂ ਵੱਛੀਆਂ ਨਵੇਂ ਸੀਮਨਾਂ ਦੀਆਂ ਵੱਛੀਆਂ ਹੈਗੀਆਂ ਸਾਰੀਆਂ।
ਠੀਕ ਹੈ,
ਮਦਰ ਮਿਲਕ ਬਹੁਤ ਜ਼ਿਆਦਾ ਚੰਗੇ ਆ ਜੀ, ਬਾਕੀ ਅਗਲੀ ਸੰਭਾਈ ਤੇ ਡਿਪੈਂਡ ਕਰਦਾ।
ਹਾਂ ਸਹੀ ਗੱਲ ਆ ਬਾਈ।
ਹਾਂਜੀ।
ਲਓ ਵੀ ਸੱਜਣੋ, ਜਿਹੜਾ ਨਗ ਤੁਹਾਡੇ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਤੇ ਬਾਈ ਦਾ ਨੰਬਰ ਆ ਜਿਹੜਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ, ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।